चल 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 ना बेटा न इधर बैठिएगा बैठिए इधर इधर बैठीएगा बैठाओ उठिए लेके बेटा चार पांच बढ़ावा कोई बात नहीं कोई बात कोई बात नहीं বচা <laughs> গলা ਉਹ ਰਾ ਨਾਲ ਮੇਰੇ ਲੱਗਦਾ ਪਤਾ ਹੈ ਤੂੰ ਹੋਰੋਂ ਨਾ ਸੁਣਾ ਮੁੰਡਾ ਕਿਤੇ ਪਾ ਰਿਹਾ ਮੇਰੇ ਆਪਣੇ ਮਾਂ ਬਾਪ ਤੋਂ ਬਿਨਾਂ ਦੱਸੇ ਤੋਂ ਕਿਸੇ ਲੜਕੇ ਦੇ ਨਾਲ ਜੇ ਤਾ ਹਮ ਤੋੜਾ ਦਬੋਗੇ ਉਹਨਾਂ ਨੇ ਇੰਨੇ ਦਿਨ ਲੱਗੇ ਕਿਤੀਏ ਦੇ ਨਾਲ 2-3 ਸਾਲ ਅੰਦਰ ਹੀ ਬੰਦ ਕਰ ਕਰਕੇ ਉਹ ਕੰਮ ਕਰਾਈ ਗਏ ਕੁੱਤੀ ਮਾਰੀ ਗਏ ਰੋਟੀ ਵੀ ਨਹੀਂ ਦਿੰਦੇ ਇੰਨੀ ਜ਼ਿਆਦਾ ਬੁਰੀ ਹਾਲਤ ਕਰਤੀ ਏਦੀ ਬੱਚੀ ਦੀ ਉਹ ਦੇਖੋ ਜਾਨਵਰਾਂ ਵਾਂਗ ਕੁੱਟਦੇ ਸੀ ਮੂੰਹ ਨੀਲਾ ਪਿੱਟ ਕੀਤਾ ਪੈਕੋ ਬੜਾ ਦੂਆ ਨੂੰ ਮੇਰਾ ਭਾਈ ਅਮਨ ਗਲਤੀ ਕਰ ਲਿਆ ਬੰਦੋਰਾ ਵੱਧ ਨਹੀਂ ਗੇ ਲਿਆ ਉਹ ਉਹ ਨੰਬਰ ਦਤ ਉਹਨੇ ਗਹਿਣਾ ਪਾ ਰਹੀ ਉਹ ਨੱਕ ਚ ਕਿਉਂ ਕਿੰਨੇ ਕੋਈ ਰਿਵਾਜ ਹੋਊਗਾ ਵੀ ਕੁਝ ਬਣਾ ਕਰੇ ਰੁਕਨ ਹੱਸਦੇ ਕੁਝ ਸੋਨੇ ਦਾ ਗਹਿਣਾ ਸੀਰ ਦੇ ਵਿੱਚ ਹੋਣਾ ਜਾਂ ਕੋਈ ਮੋਰ ਕਨਾਂ ਪੀਓ ਚਾਹ ਪੀਓ ਬੇਬੀ ਤੇਰੇ ਕੋਲ ਮੈਨੇ ਬੋਲਾ ਸੀ ਨਾ ਕੱਲ पकड़ ला तेरे को मैंने बोला था ना अरे नहीं नहीं नहीं, तू मेरी बहन है मैंने बोला था ना तू मेरी बेटी जैसी है मैं तेरी मदद करूंगा बोला था ना तेरे को मैंने अंकल अरे धन्यवाद नहीं है तू हमारी बेटी जैसी है बेबी तेरे को मैंने बोला था ना गलती हो जाता है क्या हुआ गलती हो गया था इतना देना भी बच्चों को थैंक यू बेटा थैंक यू तेरे जैसे बच्चों को हम बहुत मदद करें हमारे के लिए दुआ करना बहुत से लोग हैं ऐसे गंदे लोग हैं जो तुम्हारे जैसे बच्चों के साथ ऐसा करते हैं ਤੋ ਮੈਂ ਲੁਧਿਆਣਾ ਮੇ ਪਾਗਲ ਕੇ ਤਰ੍ਹਾਂ ਘੁੰਰਤੇ ਫਿਰਦਾ ਉਹ ਲੁਧਿਆਣਾ ਫੋਟੋ ਲਏ ਕਿਸ ਦਾ ਉਸ ਦਾ ਪੁਲਿਸ ਮੇ ਰਿਪੋਰਟ ਕੀਆ ਥਾ ਹੈ ਆਪਕੇ ਪਾਸ ਕਾਪੀ ਹੈ ਫੋਟੋ ਸਿੱਖਿਆ ਕੁਛ ਨਹੀਂ ਦਿਆ ਭਾਈ ਜੀ ਦੇਖੋ ਪੁਲਿਸ ਵਾਲੇ ਕਹਿੰਦੇ ਕਹਿੰਦੇ ਲੜਕੀ ਜਵਾਨ ਹੋ ਗਈ ਹੁਣ ਕਹਿੰਦੇ ਉਹਨੇ ਫੈਸਲਾ ਲੈ ਲਿਆ ਆਪਦਾ ਤੁਸੀਂ ਆਪਦਾ ਘਰੇ ਜਾਓ ਪੁਲਿਸ ਨੇ ਰਿਪੋਰਟ ਦਰਜ ਵੀ ਨਹੀਂ ਕੀਤੀ ਵੀ ਜੇ ਇਹਨੂੰ ਕੋਈ ਮਾਰ ਕੇ ਸੁੱਟ ਜਾਂਦਾ ਸੱਚੀ ਤੇ ਮਤਲਬ ਪੁਲਿਸ ਨੇ ਪਰਚਾ ਦਰਜ ਕਿੱਥੋਂ ਕਰਨਾ ਸੀ ਇਹਨਾਂ ਦਾ ਵਿਚਾਰਿਆਂ ਦਾ ਹੁਣ ਅੱਜ ਇਹ ਕੁੜੀ ਦੇ ਨਾਲ ਜੋ ਦਰਿੰਦਗੀ ਹੋਈ ਆ ਜੇ ਅੱਜ ਉਹ ਉਸ ਟਾਈਮ ਐਫ ਆਈ ਆਰ ਦਰਜ ਕੀਤੀ ਹੁੰਦੀ ਅੱਜ ਉਸ ਐਫ ਆਈ ਆਰ ਤੇ ਕੰਮ ਕਰਕੇ ਪੁਲਿਸ ਉਹਨਾਂ ਨੂੰ ਸਜ਼ਾ ਦਿੰਦੇ ਮੈਂ ਕੈਸਾ ਸਜ਼ਾ ਕੇ ਬੇਟੀ ਕ ਰੱਖਾਂ ਦੇਖੋ ਘਰ ਮੈਂ ਦੇਖੀਏ ਮੇਰੇ ਆ ਪ੍ਰਾਣੀ ਇੱਕ ਮਿੰਟ ਇੱਕ ਮਿੰਟ ਮੈਂ ਦੇਖੀਏ ਮੈਂ ਕੈਸਾ ਬੇਟੀ ਕੇ ਸਜ਼ਾ ਕਰਾ ਰੱਖਾਂ ਦੇਖੋ ਕਿੰਨਾ ਇਹ ਕਪੜਾ 2000 ਰੁਪਏ ਵਾਲਾ ਕਪੜਾ 25 25 ਸੱਤ ਮੈਂ ਕਮਾ ਚਾਹੂਗੀ ਤੇ ਅੱਜ ਬੱਚੀ ਦੀ ਕੀ ਹਾਲਤ ਬਣਾਤੀ ਯਾਰ ਆਪਣੇ ਬਾਪ ਨੂੰ ਜੱਫੀਆਂ ਪਾ ਪਾ ਕੇ ਰੋ ਰਹੀ ਹੈ ਗਲਤੀਆਂ ਮੰਨ ਰਹੀ ਹੈ ਬੱਚੀ ਨਹੀਂ ਬੇਟਾ ਹਮ ਤੋੜਾ ਮਾਫ ਕਰ ਦਿਆ ਤੋੜਾ ਮਾਫ ਕਰ ਦਿਆ ਉਹ ਲੜਕੇ ਦਾ ਨਾਮ ਬਤਾਓ ਕੌਣ ਤਾਸ਼ੂ ਲੜਕਾ ਦਾ ਨਾਮ ਕੀ ਆਪਣਾ ਸਾਥੀ ਕੰਮ ਕਰਦਾ ਸੀ जब मिले थे तुम लोग वहां कब कहां काम करता रहता था वो वो रह गया अंगद जोड़ो मेरे दादी सब गया ना क्या बोला उन लोग ना मतलब बाहर होते हैं क्या बिरजू बिरजू कौन बिरजू बिरजू भगल का रे के भगल का तू हमरा कह बिरजू भगल का जे भगल का कुछरा भगल हमरा कुछ हम उक नहीं किसी को अब छुपाना नहीं कोई बात है यह कुत्ता रहा वह भगल का ना हाँ वह भगल का ना हां बिरजू नाम से बोले के गए इसको मार खिलाया हम नंबर पकड़ाया ना अंकल जब नंबर से डायल बिरजू गा के लेके गया था तेरे को हां और बिरजू ना को कि ना अबे ठीक है वो ना वो वो ना कलेश है, वो है, काम करवाता करवाता नहीं कलेश अखिलेश अखिलेश वहाँ छोड़ दिया फिर, नहीं वहाँ पे ना मुझे एक ना टम्बू वाला मिल गया था मैंने उससे मदद तो मांगी ना मुझे कहा पे ना काम होता है मतलब झाड़ू में में तो ठीक है फिर वो मुझे लेके गया पे मुझे मुझे क्या पता पता ये काम होता अगर मुझे पता रहता तो मैं भी नहीं है अगर रहता अब तुम तकड़ी हो जाओ सारी बात पुलिस में रिपोर्ट देना है और सबको पकड़ाना है हम लोग हम तेरे साथ पूरा साथ देंगे तेरे को अपने मम्मी पापा के बात माननी है जो जे बोलेंगे वैसा करना है तुम्हें अब लोग आप लोगों ने थोड़ा तगड़े होके लड़ाई लड़नी है हम लोग भी आपका साथ देंगे जे सब बताएगी मेरे को कौन लेके गया कैसे लेके गया कहाँ छोड़ा है अभी तो इसको थोड़ा आराम करने दो दो चार दिन है ना इसको अभी हॉस्पिटल रखेंगे जहाँ पे हम आप भी इधर ही रुकी एक दो दिन एक जना रुकी इधर इधर हॉस्पिटल में दाखिल है इधर हमारे पास अंदर हॉस्पिटल है हमारा आप वहाँ पे रहिए इसके पास यहाँ पे आपका कोई खर्चा नहीं आएगा इलाज में ਆਪ ਇਸ ਕੇ ਪਾਸ ਰੁਕੀਏਗਾ ਇਸ ਕੋ ਥੋੜਾ ਤਕੜਾ ਹੋਣੇ ਦੋ ਅਭੀ ਪਿਛਲੇ ਮਹੀਨੇ ਦੱਸ ਦਿਆ ਵੀ 2 ਤਰੀਕ ਨੂੰ 2 ਸਾਲ ਹੋ ਗਏ ਪੂਰੇ ਔਰ 2 ਸਾਲਾਂ ਬਾਅਦ ਇਹ ਬੱਚੀ ਮਾਂ ਪਿਓ ਨੂੰ ਮਿਲੀ ਆ ਇਹ ਬੱਚੀ ਲੜਕੇ ਮਾਰੇ ਮੰਮੀ ਇਹਨਾਂ ਦੇ ਕਿਸੇ ਜਾਣਕਾਰ ਨਹੀਂ ਇਹਨੂੰ ਬਗੜਾ ਕੇ ਇਹਨੂੰ ਵੜਿਆ ਕੇ ਲੈ ਗਈ ਬਗੜਾ ਕੋਈ ਨਹੀਂ ਬਹਾਲ ਔਰ ਲਿ ਜਾ ਕੇ ਬੇਟਾ ਬਹੁਤ ਜੋ ਇਹਦੇ ਨਾਲ ਕੀਤਾ ਬਹੁਤ ਖੁਜਲੀ ਉਹ ਸ਼ਬਦਾਂ ਚ ਅਸੀਂ ਬਿਆਨ ਨਹੀਂ ਕਰ ਸਕਦੇ ਕਿਵੇਂ ਕਿਵੇਂ ਇਹਨੂੰ ਨੋਚਿਆ ਵਿਚਾਰੀ ਨੂੰ ਕਿਵੇਂ ਕਿਵੇਂ ਇਸ ਬੱਚੀ ਨੂੰ ਕਟ ਮਾਰਕ ਕੀਤੀ ਕਿਵੇਂ ਕਿਵੇਂ ਇਸ ਬੱਚੀ ਦੇ ਨਾਲ ਇੱਕਦਮ ਮਾਏ ਬਾਪ ਜਾਨਾ ਤਾਂ ਤੇ ਲਾਲਚੀ ਲੋਕਾਂ ਨੇ ਇਹਦੇ ਨਾਲ ਬਿਹਾਰ ਕੀਤਾ ਤੇ ਇਹ ਬੱਚੀ 2 ਸਾਲਾਂ ਬਾਅਦ ਉਹਨਾਂ ਦੇ ਚੁੰਗਲ ਚੋਂ ਨਿਕਲੀ ਉਹਨਾਂ ਦੇ ਚੁੰਗਲ ਚੋਂ ਨਿਕਲ ਕੇ ਉੱਥੋਂ ਧੰਨਵਾਦ ਆ ਉਹਨਾਂ ਦਾ ਜਿਹੜੇ ਇਹਨੂੰ ਉੱਥੋਂ ਕੱਢ ਕੇ ਆਟੋ ਦੇ ਵਿੱਚ ਪਾ ਕੇ ਇਨੂੰ ਖਾਲੀ ਥਾਂ ਤੇ ਪਾ ਗਏ ਉੱਥੇ ਇੱਕ ਤੰਬੂ ਲੱਗਿਆ ਸੀ ਚਾਹ ਵਾਲੇ ਦਾ ਉਹ ਤੰਬੂ ਦੇ ਵਿੱਚ ਪਈ ਸੀ ਇਹ ਤਾਂ ਉੱਥੇ ਲੋਕਾਂ ਨੇ ਦੇਖਿਆ ਤਾਂ ਉਹਨਾਂ ਲੋਕਾਂ ਨੇ ਮੈਂ ਦੇਖਿਆ ਪੁਲਿਸ ਨੂੰ ਕਾਲ ਕੀਤੀ ਪੁਲਿਸ ਨੇ ਫਿਰ ਆ ਕੇ ਨੂੰ ਉੱਥੋਂ ਚੱਕਿਆ ਸਿਵਲ ਹਸਪਤਾਲ ਦਾਖਲ ਕਰਾਇਆ ਤਾਂ ਸਿਵਲ ਹਸਪਤਾਲ ਸਾਰੇ ਟੈਸਟ ਕਰਾਉਣ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਇਨੂੰ ਇੱਥੇ ਸਾਡੇ ਕੋਲੇ ਲੈ ਆਂਦਾ ਕਿਉਂਕਿ ਸਤਨਾਮ ਸਿੰਘ ਜੀ ਨਾਲ ਸਤਨਾਮ ਸਿੰਘ ਤੇ ਨੀਲਮ ਰਾਣੀ ਸੀ ਉਹ ਏਐਸਆਈ ਸਤਨਾਮ ਸਿੰਘ ਤੇ ਹੈੱਡ ਕਨਸਟੇਬਲ ਨੀਲਮ ਰਾਣੀ ਉਹ ਕਹਿੰਦੇ ਬਾਈ ਅਸੀਂ ਜੇ ਇਹਨੂੰ ਕਿਤੇ ਹਾਸ਼ਰਮ ਛੱਡਿਆਉਂਦੇ ਕਿਤੇ ਹੋਰ ਸਾਨੂੰ ਯਕੀਨ ਨਹੀਂ ਸੀ ਆ ਰਿਹਾ ਵੀ ਮੁੜ ਕੇ ਪਤਾ ਨਹੀਂ ਕੀ ਬਣੂਗਾ ਇਹਦਾ ਫੇਰ ਵੀ ਅਸੀਂ ਤੁਹਾਡੇ ਕੋਲੇ ਛੱਡ ਕੇ ਜਾਣਾ ਤਾਂ ਜੋ ਇਹਦਾ ਬੱਚੀ ਦਾ ਕੋਈ ਘਰ-ਬਾਰ ਲੱਭ ਜੂਗਾ ਤੇ ਉਹੀ ਕਿਰਪਾ ਵਾਹਿਗੁਰੂ ਦੀ ਹੋਗੀ ਸੱਚੇ ਪਾਤਸ਼ਾਹ ਦੀ ਬੀਸ ਬੱਚੀ ਨੇ ਜਦੋਂ ਹੀ ਕੱਲ ਮੈਂ ਇਹਨੂੰ ਮਿਲਿਆ ਤਾਂ ਇਹਨੇ ਆਪਣੇ ਬਾਰੇ ਪੁੱਲਾਂ ਦਾ ਡਰ ਦੀ ਦੱਸਦੀ ਹੋਈ ਨਹੀਂ ਸੀ। ਇਹੀ ਕਹੀ ਜਾਂਦੀ ਸੀ ਮੇਰੇ ਮੰਮੀ ਪਾਪਾ ਹੈ ਨਹੀਂ ਕੋਈ ਵੀ। ਮੰਮੀ ਪਾਪਾ ਦੀ ਮੌਤ ਹੋਈ ਹੋਈ ਹੈ। ਇੰਨੀ ਡਰੀ ਹੋਈ ਸੀ। ਮੇਰੇ ਕੋ ਭੇਜਣਾ ਮਤ ਅੰਕਲ ਮੇਰੇ ਕੋ ਮਾਰਨਾ ਮਤ। ਇਹਨੂੰ ਐਂ ਲੱਗੀਆਂ ਨੇ ਜਿਵੇਂ ਸ਼ਾਇਦ ਅਸੀਂ ਵੀ ਕੁਝ ਗਲਤ ਬੰਦੇ ਆ। ਔਰ ਅੰਕਲ ਮੇਰੇ ਕੋ ਉਹਨਕੇ ਪਾਸ ਨਹੀਂ ਜਾਣਾ ਹੈ। ਅੰਕਲ ਮੇਰੇ ਕੋ ਉਹਨਕੇ ਪਾਸ ਨਹੀਂ ਜਾਣਾ ਹੈ। मेरे को उनके पास मत भेजना यही गल कह के के रोई जाती थी भी मेरे को उनके पास मत भेजना तो फिर इते मैं प्रॉमिस कीता मैं कहया पुत्र तू मेरी ढ़ियां वर है तू सच दस जो गल हैगी पूरी सच दस असि तेरी पूरी मदद करांगे ऐ डर ना ना बेटा डर क्या छ उ कुछ डर किस चीज से डर बेटा भाई चीज से डर लगा से डर माता ता कुछ नहीं कर दूंगा माता जी एक मिनट कुछ किससे डर लग रहा है तेरे को ना ना। तेरे को लगता है वो लोग आके ले जाएंगे तेरे को ऐसा हाँ। नहीं ले गए तो? हम सब तेरे साथ हैं तेरे को कोई छू भी नहीं सकता मैंने तेरे को कल वादा किया था ना प्रॉमिस कोई भी तेरे को छुएगा नहीं आज के बाद ठीक है बेटा बस आज के बाद तू मेरे मम्मी पापा के पास रहना वो तो मार के फेंक देता अपना जानते मैं सपना सच देख ਮਾਂ ਨੂੰ ਸੁਪਨਾ ਆਇਆ ਪਰਸੋ ਚੌਥੇ ਚੌਥਾ ਚੌਥਾ ਰੋਜ਼ ਰਾਤ ਨੂੰ ਸੁਪਨਾ ਆਇਆ ਭਾਈ ਉਦੋਂ ਹੀ ਤੁਸੀਂ ਤੇ ਨਹੀਂ 4 ਦਿਨ ਪਹਿਲਾਂ ਹੀ ਤੁਸੀਂ ਉਨਸੇ ਨਿਕਲੀ ਵहां से ਕਿਹੜੇ ਦਿਨ ਪਹਿਲਾਂ ਨਿਕਲੀ ਪੁਲਿਸ ਵਾਲੇ ਜਦੋਂ ਉਹਨਾਂ ਘਰ ਮੁੰਡੇ ਛੋੜ ਕੇ ਗਏ تھے ਆ ਭੈਣਾ ਸਾਡੀਆਂ ਜਿਨ੍ਹਾਂ ਨੇ ਇਹਨੂੰ ਅੰਦਰੋਂ ਕੱਢਿਆ ਸੀਗਾ ਪਰ ਪ੍ਰਤਾਪ ਸਿੰਘ ਵਾਲੇ ਦੇ ਵਿੱਚੋਂ ਤੇ ਉਹ ਵੀ ਸਾਡੇ ਨਾਲ ਜਰੂਰ ਸੰਪਰਕ ਕਰਨ ਪਲੀਜ਼ ਅਸੀਂ ਉਹਨਾਂ ਦਾ ਨਾਮ ਗੁਫ਼ਤ ਰੱਖਾਂਗੇ ਤੇ ਉਹ ਵੀ ਸਾਨੂੰ ਦੱਸਣ ਵੀ ਇਹਨੂੰ ਕਿਹੜੀ ਹਾਲਤ ਦੇ ਵਿੱਚ ਅੰਦਰੋਂ ਕੱਢਿਆ ਸੀ ਕਿੱਥੋਂ ਕੱਢਿਆ ਸੀ ਕਿਉਂਕਿ ਉਹ ਬੰਦੇ ਇਹਨੂੰ ਵੇਚਣਾ ਚਾਹੁੰਦੇ ਸੀ ਬੱਚੀ ਨੂੰ ਦੇਖੋ ਇਹ ਬੱਚੀ ਮਾਂ-ਬਾਪ ਤੋਂ ਵਿਛੜ ਗਈ ਚਾਰ ਭੈਣਾਂ ਦੀ ਭੈਣ ਆ ਚਾਰ ਭੈਣਾਂ ਹੀ ਆ ਘਰ 'ਚ ਤੇ ਇਹ ਬੜੀ ਐ ਜ ਮੰਜਲੀ ਐ ਇਹ ਆ ਜادو ਆ ਸੱਚ ਹੋਦੀ ਐ ਕਿਸਰੀ ਹੈ ਤੀਸਰੀ ਹੈ ਤੇ ਇਹ ਬੱਚੀ ਆਪਣੇ ਮਾਂ-ਬਾਪ ਤੋਂ ਵਿਛੜੀ ਨੂੰ 2 ਸਾਲ ਹੋ ਗਿਆ ਤੇ 2 ਸਾਲਾਂ 'ਚ ਜੋ ਇਹਨੇ ਬਰਦਾਸ਼ਤ ਕੀਤਾ ਜੋ ਇਹਦੇ ਨਾਲ ਅਤਿਆਚਾਰ ਹੋਇਆ ਉਹ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਉਹ ਬੱਚੀ ਦੀ ਆਪਣੀ ਹਾਲਤ ਹੀ ਦੱਸਦੀ ਇਸ ਗੱਲ ਤੋਂ ਸਾਡੀ ਬੇਨਤੀ ਵੀ ਹੈ ਬੱਚਿਆਂ ਨੂੰ ਸਾਡਿਆਂ ਨੂੰ ਸਿੱਖਿਆ ਲੈਣੀ ਬਣਦੀ ਆ ਕਈ ਵਾਰੀ ਅਸੀਂ ਆਪਣੇ ਮਾਪੇ ਦਾ ਛੋਟੀ ਜੀ ਗੱਲ ਤੇ ਗੁੱਸਾ ਕਰ ਜਾਂਦੇ ਆ ਜਾਂ ਮਾਪੇ ਦੇ ਕੀਤੇ ਫੈਸਲੇ ਤੋਂ ਅਸੀਂ ਛੋਟੀ ਜੀ ਗੱਲ ਪਿੱਛੇ ਖਫਾ ਹੋ ਕੇ ਆਪਣਾ ਅਲੱਗ ਰਾਹ ਲੱਭ ਲੈਨੇ ਆ ਇਸ ਕਰਕੇ ਬੇਨਤੀ ਹੈ ਭੈਣੋ ਭਰਾਵੋ ਜੋ ਤੁਹਾਡੇ ਮਾਪੇ ਤੁਹਾਡੇ ਲਈ ਕਰਨਗੇ ਨਾ ਉਹ ਮਾਰਾ ਨਹੀਂ ਕਰਨਗੇ ਜੀ ਅੱਜ ਇਹ ਬੱਚੀ ਨੇ ਜੋ ਤਕਲੀਫ ਕੱਟੀ ਹੈ ਨਾ ਖਾਣਾ ਰੱਬ ਕਿਸੇ ਨਾਲ ਨਾ ਇਦਾਂ ਦੀ ਤਕਲੀਫ ਹੋਵੇ ਕਿਸੇ ਨਾਲ ਇਦਾਂ ਦਰਦ ਨਾ ਕਰੇ ਜੋ ਇਹਨਾਂ ਦੇ ਬੱਚੇ ਨਾਲ ਹੋਇਆ ਠੀਕ ਹੋ ਤਾਂ ਹੈਲੋ ਹਲੋ ਹਾਂ ਜੀ ਨੀਲਮ ਭੈਣੇ ਸਸਰੀਕਾਲ ਜੀ ਸਸਰੀਕਾਲ ਸਰ ਮੈਂ ਗੁਰਪ੍ਰੀਤ ਸਿੰਘ ਬੋ ਰਿਹਾ ਪੈਣੇ ਤੁਹਾਡਾ ਬਹੁਤ ਸ਼ੁਕਰੀਆ ਥੈਂਕ ਯੂ ਉਹ ਕੁੜੀ ਦਾ ਘਰ ਲੱਭ ਗਿਆ ਜੀ ਅੱਛਾ ਜੀ ਧੰਨਵਾਦ ਜੀ ਉਹਦੇ ਮਾਪੇ ਆ ਗਿਆ ਲੈਣ ਉਹ 2 ਸਾਲਾਂ ਤੋਂ ਲੱਭਦੇ ਫਿਰਦੇ ਸੀ ਉਹ ਵੀ ਵਿਚਾਰੇ ਬਹੁਤ ਜ਼ਿਆਦਾ ਚਲੋ ਜੀ ਧੰਨਵਾਦ ਬਹੁਤ ਬਹੁਤ ਧੰਨਵਾਦ ਕੁੜੀ ਤਾਂ ਸਾਨੂੰ ਕੁਝ ਨਹੀਂ ਦੱਸਦੀ ਸੀ ਕਿ ਨਹੀਂ ਸਾਨੂੰ ਕੋਈ ਸਮਝ ਆ ਰਹੀ ਸੀ ਕਿੱਥੇ ਸੀ ਘਟਿਆ ਤਾਂ ਸਾਨੂੰ ਵੀ ਨਹੀਂ ਸੀ ਪਹਿਲਾਂ ਦੱਸਦੀ ਕੁਝ ਵੀ ਕੱਲ ਫਿਰ ਇਹਨੇ ਸ਼ਾਮ ਨੂੰ ਮੈਂ ਤੂੰ ਪੁੱਛਿਆ ਸਾਰਾ ਕੁਝ ਫਿਰ ਇਹਨੇ ਕੱਲ ਸ਼ਾਮ ਨੂੰ ਸਾਨੂੰ ਦੱਸਿਆ ਵੀ ਮੈਨੂੰ ਬਹੁਤ ਜ਼ਿਆਦਾ ਘੁੱਟਦੇ ਸੀ ਮੈਨੂੰ ਪ੍ਰਤਾਪ ਸਿੰਘ ਵਾਲੇ ਰੱਖਿਆ ਜੀ ਮੈਨੂੰ ਵੇਚਿਆ ਵੇਚ ਰਹੇ ਸੀ ਅੱਗੇ ਅੱਛਾ ਜੀ ਹਾਂ ਜੀ ਇਹਦੇ ਨਾਲ ਤਾਂ ਬਹੁਤ ਮਾੜਾ ਹੋਇਆ ਹੋਇਆ ਜੀ ਬੀਚੀ ਨਾਲ ਇਹ ਨੀਲਮ ਰਾਣੀ ਸੀ ਭੈਣ ਜਿਹੜੀ ਉਸ ਦਿਨ ਛੱਡ ਕੇ ਗਈ ਤੇ ਹੁਣ ਸਾਡੀ ਇਹ ਕੋਸ਼ਿਸ਼ ਰਹੂਗੀ ਵੀ ਇਸ ਬੱਚੀ ਨੂੰ ਸੀ ਇਨਸਾਫ ਦਿਵਾ ਸਕੀਏ। ਔਰ ਇੱਕ ਬੇਨਤੀ ਆ ਸਾਡੇ ਪੁਲਿਸ ਆਫਸਰ ਜੇ ਕੋਈ ਭੈਣ ਭਰਾ ਵੀਡੀਓ ਦੇਖਦਾ ਜਾਂ ਕੋਈ ਜਿਹੜੇ ਹਿਊਮਨ ਰਾਈਟਸ ਦੇ ਨਾਲ ਰਿਲੇਟਡ ਕੋਈ ਐਡਵੋਕੇਟ ਨੇ ਜਿਹੜੇ ਜਾਂ ਜਿਹੜੇ ਲੇਡੀਜ਼ ਦੇ ਵਾਸਤੇ ਕਾਨੂੰਨੀ ਲੜਾਈ ਲੜਦੇ ਆ ਕੋਈ ਉਸ ਤਰ੍ਹਾਂ ਦੀਆਂ ਸੰਸਥਾਵਾਂ ਨੇ ਜਿਹੜੀਆਂ ਸਾਡੀ ਉਹਨਾਂ ਨੂੰ ਬੇਨਤੀ ਆ ਵੀ ਇਸ ਬੱਚੀ ਨੂੰ ਇਨਸਾਫ ਦਿਵਾਉਣ ਲਈ ਸਾਡੀ ਸਪੋਰਟ ਕਰੋ। ਸਾਡੀ ਮਦਦ ਕਰੋ ਤਾਂ ਜੋ ਇਸ ਧੀ ਨੂੰ ਇਨਸਾਫ ਮਿਲ ਸਕੇ ਇਹ ਬੱਚੀ اچھا ਕੋਈ ਚਾਹੇ ਅੱਜ ਇੱਕ ਪ੍ਰਵਾਸੀ ਮਜ਼ਦੂਰ ਦੀ ਆ ਪਰ ਇਹ ਸਾਡੇ ਬੱਚਿਆਂ ਨਾਲ ਵੀ ਹੋ ਸਕਦਾ ਇਹ ਬੱਚੀ ਚਾਹੇ ਕਿਸੇ ਗਰੀਬ ਦੀ ਆ ਪਰ ਉਹ ਘਟਿਆ ਤੇ ਉਹ ਮਾੜੇ ਲੋਕ ਸਾਡੇ ਸਮਾਜ ਦੇ ਵਿੱਚ ਹੀ ਰਹਿੰਦੇ ਨੇ ਸਾਡੇ ਆਸ-ਪਾਸ ਹੀ ਰਹਿੰਦੇ ਨੇ ਅਸੀਂ ਉਹਨਾਂ ਨੂੰ ਪਹਿਚਾਨ ਨਹੀਂ ਪਾਉਂਦੇ ਅਸੀਂ ਉਹਨਾਂ ਨੂੰ ਦੇਖ ਨਹੀਂ ਪਾਉਂਦੇ ਕਿਉਂਕਿ ਉਹ ਬਹਿਰੂਪੀਏ ਸਾਡੇ ਜਦੋਂ ਆਸ-ਪਾਸ ਰਹਿੰਦੇ ਨੇ ਤਾਂ ਉਹ ਚੰਗੇ ਬਣਦੇ ਨੇ ਪਰ ਉਹਨਾਂ ਦਾ ਮਾੜਾ ਕਿਰਦਾਰ ਇੱਥੋਂ ਪਤਾ ਲੱਗਦਾ ਵੀ ਉਹਨਾਂ ਮਾੜੇ ਲੋਕਾਂ ਨੇ ਕਿਦਾਂ ਇੱਕ ਧੀ ਦੇ ਨਾਲ ਹਾਲਾਤ ਪੈਦਾ ਕਰਦੇ ਇਸ ਧੀ ਦੀ ਮਤਲਬ ਹੱਡੀਆਂ ਨੋਚ-ਨੋਚ ਖਾ ਗਈ ਉਹ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਬੇਬੀ ਕੁਮਾਰੀ ਠੀਕ ਹੋ ਕੇ ਤੰਦਰੁਸਤ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਇਹਦੇ ਦਿਮਾਗ ਤੇ ਜੋ ਉਸਰ ਪਿਆ ਜੋ ਨਿਸ਼ਾਨ ਉਹ دہشت ਦੇ ਉਹ ਛੇਤੀ ਮਿਟ ਜਾਣ ਇੱਕ ਆਮ ਜੀਵਨ ਬਤੀਤ ਕਰ ਸਕੇ ਤੇ ਤੁਸੀਂ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਉਹਨਾਂ ਲੋਕਾਂ ਨੂੰ ਸਜ਼ਾ ਦਿਵਾ ਸਕੀਏ ਜਿਨ੍ਹਾਂ ਨੇ ਇਸ ਬੱਚੀ ਦੇ ਨਾਲ ਇਹ ਹਾਲਾਤ ਕੀਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ